ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਾਧੇ ਰਾਧੇ। ਤੇ ਮੈਂ ਸਭ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦੀ ਹਾਂ ਕਿ ਸਾਰਿਆਂ ਨੂੰ ਨਵੇਂ ਸਾਲ ਦੀਆਂ 2025 ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੋਂ ਸਾਰੇ ਹੀ ਮੇਰੇ ਭੈਣ ਭਰਾਵਾਂ ਲਈ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ। ਸੋ ਅਸੀਂ ਉੱਠ ਗਏ ਹਾਂ, ਪਾਠ ਪੂਜਾ ਕਰ ਲਿਆ ਗਾ ਤੇ ਹੁਣ ਮੈਂ ਜਾਊਂਗੀ, ਪਹਿਲਾਂ ਇੱਕ ਭੋਗ ਤੇ ਜਾਣਾ ਗਾ, ਮਤਲਬ ਅਖੰਡ ਪਾਠ ਤੇ ਜਾਣਾ ਗਾ ਤੇ ਕਿਸੇ ਨੇ ਕਰਵਾਇਆ ਗਾ ਉੱਥੇ, ਪਤਾ ਨਹੀਂ ਸੁਖਮਨੀ ਸਾਹਿਬ ਦਾ ਪਾਠ, ਮੈਨੂੰ ਇੰਨਾ ਪਤਾ ਨਹੀਂ ਹੈਗਾ, ਇਨਵਾਈਟ ਆ, ਉੱਥੇ ਜਾਣਾ। ਉਸ ਤੋਂ ਬਾਅਦ ਫਿਰ ਮੈਂ ਅੱਜ ਜਾਊਂਗੀ ਮੰਦਰ। ਮੈਂ ਜਾਣਾ ਸੀ ਆਪਣੀ ਮਾਈਸਰਖਾਨੇ ਮੰਦਰ ਮਾਤਾ ਦੇ ਦਰਸ਼ਨ ਕਰਨ, ਪਰ ਸਾਡੀ ਗੱਡੀ ਹੈ ਨਹੀਂ ਸੀ ਅੱਜ। ਤੇ ਅੱਜ ਮੈਂ ਜਾ ਰਹੀ ਹਾਂ ਗੋਨਿਆਣੇ ਚਿੰਤਪੁਰਨੀ, ਇੱਛਾਪੂਰਨੀ ਮੰਦਰ ਦੇ ਵਿੱਚ, ਤੇ ਉੱਥੇ ਆਪਾਂ ਮਿਲਦੇ ਹਾਂ। ਤੁਹਾਨੂੰ ਵੀ ਨਵੇਂ ਸਾਲ 'ਚ ਦਰਸ਼ਨ ਕਰਵਾਵਾਂਗੇ ਜਿਸ ਤਰ੍ਹਾਂ ਪਿਛਲੇ ਸਾਲ ਕਰਵਾਏ ਸੀ। ਸ਼ਿਵ ਭਗਵਾਨ ਦੇ ਵੀ ਦਰਸ਼ਨ ਕਰਕੇ ਆਵਾਂਗੇ, ਬਾਲਾ ਜੀ ਦੇ ਵੀ ਦਰਸ਼ਨ ਕਰਾਂਗੇ, ਸੰਗਤਾਂ ਵੀ ਦਰਸ਼ਨ ਕਰਾਂਗੇ ਸੰਗਤਾਂ ਦੇ। ਤੇ ਸੋ ਬਣੇ ਰਹੋ ਬਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਨਵੇਂ ਸਾਲ ਦਾ ਬਲੌਗ ਦੇਖਣ ਲਈ ਮਿਲੇ। ਰਾਤ ਬਹੁਤ ਵੱਡੇ ਫੰਕਸ਼ਨ ਤੇ ਅਸੀਂ ਇਨਵਾਈਟ ਸੀਗੇ, ਜਿਹਦੇ ਵਿੱਚ ਘਰੇ ਬੇਟਾ ਨਾ ਹੋਣ ਦੇ ਕਾਰਨ ਮੈਂ ਨਹੀਂ ਜਾ ਸਕੀ। ਸੋ ਬੇਟੀ ਗਈ ਸੀਗੀ ਪਨ ਜੁਆਏ, ਪਤਾ ਨਹੀਂ ਇੱਦਾਂ ਕੁਛ ਹੈਗਾ ਗਾ ਭੁੱਚੋ ਦੇ ਵਿੱਚ, ਤੇ ਉੱਥੇ ਸੀਗਾ ਤੇ ਮਿਸ ਕਰਤਾ ਮੈਂ ਆਪਣਾ ਪ੍ਰੋਗਰਾਮ। ਤੇ ਸੋ ਮੈਂ ਕਿਹਾ ਚਲੋ ਮੰਦਰ ਜਾਂ ਗੁਰਦੁਆਰੇ ਕਿਤੇ ਵੀ ਜਾਵਾਂਗੇ, ਧਾਰਮਿਕ ਥਾਵਾਂ ਦੇ ਉੱਤੇ ਹੀ ਜਾਵਾਂਗੇ ਅੱਜ। ਤੇ ਫਿਰ ਜਾਗ ਨਹੀਂ ਖੁੱਲ੍ਹਣੀ ਸੀ ਕਿਉਂਕਿ ਬੇਟੀ ਰਾਤ ਆਈ ਹੈਗੀ 1 ਵਜੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਵੇਂ ਨਵੇਂ ਫੰਕਸ਼ਨਾਂ ਦੇ ਵਿੱਚ, ਮਤਲਬ ਕਿ ਜਿਹੜਾ ਵੀ ਅੱਜ ਦਾ ਵੀ ਜਿੱਥੇ ਵੀ ਅਸੀਂ ਇਨਵਾਈਟ ਹੈਗੇ ਆ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਰਾਧੇ ਰਾਧੇ। ਇਹ ਦੇਖੋ ਜੀ ਮੇਰਾ ਸੂਟ, ਸੋਹਣਾ ਕਲਰ, ਲਾਈਟ ਕਲਰ ਲਿਆ, ਕਿਤੇ ਪਾਠ ਤੇ ਭੋਗ ਤੇ ਪਾਉਣਾ ਪੈ ਜਾਂਦਾ। ਸੋ ਅੱਜ ਮੈਂ ਨਵਾਂ ਸੂਟ ਪਾ ਕੇ ਜਾ ਰਹੀ ਹਾਂ ਆਪਣੇ ਸੁਖਮਨੀ ਸਾਹਿਬ ਦੇ, ਮੇਰੀ ਫਰੈਂਡ ਆ ਪਿੱਛੇ, ਭਾਬੀ ਵੀ ਲੱਗਦੇ ਨੇ, ਉਹਨਾਂ ਦੇ ਜਾ ਰਹੀ ਹਾਂ ਜੀ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਨਵੇਂ ਸਾਲ ਦੀਆਂ 2025 ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸਾਰਿਆਂ ਲਈ ਇਹ ਸਾਲ ਖੁਸ਼ੀਆਂ ਭਰਿਆ ਹੋਵੇ ਤੇ ਸਭ ਨੂੰ ਹੀ ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਜਿਵੇਂ 2024 ਨਿਕਲਿਆ, ਉਸੇ ਤਰ੍ਹਾਂ ਹੀ 2025 ਦੀ ਸ਼ੁਰੂਆਤ ਸਾਡੇ ਚੰਗੇ ਕੰਮਾਂ ਦੇ ਨਾਲ ਹੋਵੇ, ਧਾਰਮਿਕ ਕੰਮਾਂ ਦੇ ਨਾਲ ਹੋਵੇ। ਗੁਰਦੁਆਰਾ ਸਾਹਿਬ ਜਾਈਏ, ਮੰਦਿਰ ਜਾਈਏ, ਆਪਣੇ ਆਪਣੇ ਦੇਵੀ ਦੇਵਤਿਆਂ ਨੂੰ ਧਿਆਈਏ ਤੇ ਆਪਣੇ ਨਵੇਂ ਕੰਮਾਂ ਦੀ ਸ਼ੁਰੂਆਤ ਕਰੀਏ। ਸੋ ਮੈਂ ਆਸ ਕਰਦੀ ਹਾਂ ਕਿ ਸਾਰਿਆਂ ਦਾ ਹੀ ਨਵਾਂ ਸਾਲ ਬਹੁਤ ਵਧੀਆ ਨਿਕਲੂਗਾ। ਤੇ ਸੋ ਅਸੀਂ ਚੱਲੇ ਹਾਂ ਜੀ ਅੱਜ ਇੱਕ ਪਾਠ ਤੇ, ਉਸ ਤੋਂ ਬਾਅਦ ਚੱਲੇ ਹਾਂ ਮੰਦਿਰ ਤੇ ਪਹੁੰਚਦੇ ਹਾਂ ਮੰਦਿਰ ਜਾ ਕੇ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਲਾਈਕ ਕਮੈਂਟ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਜ਼ਰੂਰ ਦੱਬ ਦਿਆ ਕਰੋ, ਕਿਉਂਕਿ ਜਿਹੜੀ ਪਹਿਲੀ ਵੀਡੀਓ ਸੀ, ਅਸੀਂ ਬਹੁਤ ਵੀਡੀਓ ਪਾ ਰਹੇ ਹਾਂ, ਸਾਡੀ ਵੀਡੀਓ ਤਿਆਰ ਬਣੀਆਂ ਪਈਆਂ ਨੇ, ਬਸ ਪਾਉਣ ਦੀ ਥੋੜ੍ਹੀ ਜਿਹੀ ਦਿੱਕਤ ਹੈਗੀ। ਤੇ ਨਾਲ ਦੀ ਨਾਲ ਤੁਹਾਡੇ ਕੋਲੇ ਆ ਜਾਣ ਸਾਰੀਆਂ, ਮਤਲਬ ਕਿ ਪਰਿਵਾਰਕ ਪੇਸ਼ਕਸ਼ ਦੇ ਨਾਲ ਅਸੀਂ ਵੀਡੀਓ ਬਣਾ ਰਹੇ ਹਾਂ, ਪਰਿਵਾਰ ਦੇ ਵਿੱਚ ਬਹਿ ਕੇ ਦੇਖਣ ਵਾਲੀਆਂ ਬਣਾ ਰਹੇ ਹਾਂ, ਕੋਈ ਲੱਚਰਤਾ ਵਾਲੀ ਵੀਡੀਓ ਨਹੀਂ ਹੈਗੀ ਸਾਡੀ। ਸੋ ਸਾਡੇ ਬਲੌਗ ਦੇ ਨਾਲ ਬਣੇ ਰਹੋ ਤੇ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿੱਥੇ ਕਿੱਥੇ ਜਾ ਰਹੇ ਹਾਂ ਜੀ। ਰਾਧੇ ਰਾਧੇ। ਸਾਂਝਾ ਪਾਠ ਸੀਗਾ ਇੱਥੇ, ਸਾਂਝਾ ਰੱਖਿਆ ਸੀ ਸਾਰਿਆਂ ਨੇ। ਮਹਾਰਾਜ ਜੀ ਦਾ ਅਸੀਂ ਮੱਥਾ ਟੇਕ ਚੁੱਕੇ ਹਾਂ। ਅਸੀਂ ਹੁਣ ਚੱਲੇ ਹਾਂ ਅੱਗੇ ਮੰਦਿਰ ਦੇ ਵਿੱਚ ਤੇ ਭਾਬੀ ਨੂੰ ਥੋੜ੍ਹਾ ਜਿਹਾ ਮਿਲ ਲਈਏ ਜਿਨ੍ਹਾਂ ਨੇ ਰਖਾਇਆ ਸੀ ਪਾਠ। ਦੇਖਦੇ ਹਾਂ ਉਹਨਾਂ ਨੂੰ ਕਿੱਥੇ ਨੇ। ਸਾਡੇ ਮਹੱਲੇ ਦੇ ਅੱਜ ਐਮਸੀ ਖੜੇ ਨੇ, ਅਸੀਂ ਤਾਂ ਇਹਨਾਂ ਨੂੰ ਐਮਸੀ ਮੰਨਦੇ ਹਾਂ ਕਿਉਂਕਿ ਸਾਡੇ ਮਹੱਲੇ ਦੇ ਕੰਮ ਹੁੰਦੇ ਆ। ਠੀਕ ਆ ਜੀ, ਪਰਲੇ ਪਾਸੇ ਮਤਲਬ 32 ਨੰਬਰ ਆ, ਕਿੰਨਾ? 30 ਨੰਬਰ ਤੇ, 31 ਨੰਬਰ ਤੇ। ਸਾਡੇ ਭਾਬੀ ਜੀ ਨੇ, ਇਹਨਾਂ ਨੇ ਬਹੁਤ ਹਿੰਮਤ ਕੀਤੀ ਹੈਗੀ ਤੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਤੇ ਇੱਧਰ ਦੇਖੋ ਸੇਵਾ ਚੱਲ ਰਹੀ ਹੈ ਲੰਗਰ ਦੀ। ਬਈ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ ਜਿਹਨੇ ਜਿਹਨੇ ਆਪਣਾ ਆਪਣਾ ਬਲੌਗ ਦੇਖਣਾ, ਠੀਕ ਹੈ ਜੀ। ਤੇ ਇੱਧਰ ਵੀ ਸੇਵਾ ਚੱਲ ਰਹੀ ਹੈ, ਬਾਹਰਲਾ ਆਪਾਂ ਬਣਾ ਆਏ ਆ ਮੰਦਰ। ਟਾਈਮ ਲੱਗਿਆ ਤਾਂ ਆਉਂਦੇ ਹੋਏ ਜ਼ਰੂਰ ਆਉਂਗੀ, ਠੀਕ ਹੈ ਜੀ।
ਤੇ ਲੰਗਰ ਵੀ ਜ਼ਰੂਰ ਲੈ ਕੇ
ਹਾਂ ਹਾਂ, ਆਉਂਦੇ ਹੋਏ ਆਵਾਂਗੇ ਅਸੀਂ, ਹੁਣ ਮੰਦਰ ਚੱਲੀਏ, ਠੀਕ ਹੈ?
ਠੀਕ ਹੈ ਜੀ, ਓਕੇ, thank.
ਮਾਰਦੀ ਹੈ ਕਿ ਮੇਰਾ ਜੇਠ ਨੂੰ ਪੁੱਛਣ ਵਾਲਾ ਹੋਵੇ, ਇਹ ਪਿੰਕੀ ਆ ਸਾਡੀ। ਠੀਕ ਆ, ਇੱਧਰ ਸੇਵਾ ਚੱਲ ਰਹੀ ਹੈ ਪੂਰੀ। ਵਧੀਆ, ਤੁਸੀਂ ਸੁਣਾਓ, ਠੀਕ ਹੋ ਆਂਟੀ? ਦੇਖ ਲਓ, ਨਵੀਆਂ ਵੀਡੀਓ ਦੋ ਆ ਰਹੀਆਂ ਆਪਣੀਆਂ, ਠੀਕ ਹੈ।
ਅੱਛਾ।
ਤੁਸੀਂ ਰੁਕ ਕੇ ਜਾਓ, ਪਰ ਨਹੀਂ ਰੁਕ ਸਕਦੇ ਮੰਦਰ ਜਾਣ, ਠੰਡ ਬਹੁਤ ਹੈਗੀ। ਅੱਗੇ ਤੇ ਆਉਂਦੇ ਹੋਏ ਆ ਜਾਂਦੇ ਹਾਂ, ਕੋਈ ਗੱਲ ਨਹੀਂ ਹੈਗੀ। ਤੇ ਵਿਚਾਰਿਆਂ ਨੇ ਬਹੁਤ ਰਿਸਪੈਕਟ ਕੀਤੀ ਹੈ ਨਾ, ਕਹਿੰਦੇ ਅਸੀਂ ਤੁਹਾਡੇ ਸਾਰਿਆਂ ਨਾਲ ਬਲੌਗ ਬਣਾਉਣਾ ਗਾ, ਤੇ ਪਰ ਦੇਖਦੇ ਆਉਂਦੇ ਹੋਏ ਟਾਈਮ ਲੱਗੇ ਤਾਂ ਮੈਂ ਜ਼ਰੂਰ ਆਉਂਗੀ। ਸਕੂਟਰੀ 'ਚ ਇੱਥੇ ਪੈਟਰੋਲ ਜੀ, ਤੇ ਅੱਗੇ ਚੱਲਾਂਗੇ ਹੁਣ, ਫੁੱਲ ਵਗੈਰਾ ਲਵਾਂਗੇ। ਸਕੂਟਰੀ ਤੋਂ ਬਿਨਾਂ ਠੰਡ ਦਾ ਪਤਾ ਲੱਗਦਾ ਵੀ ਠੰਡ ਕਿੰਨੀ ਹੈਗੀ, ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਹੀਟਰ ਹੂਟਰ ਲਾ ਕੇ ਬਹਿ ਜਾਈਦਾ। ਚਲੋ ਕੋਈ ਗੱਲ ਨਹੀਂ ਜੀ। ਮੰਦਿਰ ਦੇ ਵਾਸਤੇ ਠੰਡ ਬੜੀ ਨਜ਼ਾਰੇਦਾਰ ਅੱਜ, ਤੇ ਐਦਾਂ ਹੀ ਰੱਬ ਮਿਲਦਾ ਹੁੰਦਾ, ਠੰਡ 'ਚ ਹੀ ਰੱਬ ਮਿਲਦਾ ਗਾ। ਥੋੜ੍ਹੀ ਜਿਹੀ ਮੁਸ਼ੱਕਤ ਵੀ ਕਰਨੀ ਪੈਂਦੀ ਹੈ ਨਾ ਰੱਬ ਦੇ ਨਾਲ ਤੇ ਸਮੇਂ ਦੇ ਨਾਲ। ਗੋਨਿਆਣੇ ਕਿੰਨੇ ਕਿਲੋਮੀਟਰ ਆ ਤਾਰ ਇੱਥੋਂ?
13-14 ਕਿਲੋਮੀਟਰ।
13-14 ਕਿਲੋਮੀਟਰ, ਕੋਈ ਗੱਲ ਨਹੀਂ, ਪਹੁੰਚ ਜਾਂਗੇ ਅਸੀਂ। ਆਹ ਵਾਲੀ ਦੁਕਾਨ ਤੇ ਲਵਾਂਗੇ ਇੱਥੋਂ ਫੁੱਲ ਸ਼ਿਵ ਭਗਵਾਨ ਜੀ ਦੇ ਲਈ ਤੇ ਬਾਲਾ ਜੀ ਦੇ ਲਈ ਲਵਾਂਗੇ। ਫੁੱਲਾਂ ਵਾਲੀ ਦੁਕਾਨ ਤੇ ਆ ਗਏ। ਹਾਂ। ਸੂਰਜ, कैसे हो?
ਬਹੁਤ ਵਧੀਆ।
ਦੋ ਮਾਲਾ ਦੋ।
ਹਾਂਜੀ।
ਫੁੱਲ ਦੋ।
ਓਕੇ ਜੀ।
ਆਪਦੇ ਫੁੱਲਾਂ ਦੀ ਮਾਲਾ ਇੱਕ ਫੁੱਲ ਦੇ ਦਿਓ, ਇੱਕ ਦੂਜੀ ਮਾਲਾ ਦੇ ਦਿਓ। ਬਾਲਾ ਜੀ ਪਾਉਂਦੇ ਨੇ ਗੁਲਾਬ ਦੇ ਫੁੱਲਾਂ ਦੀ ਮਾਲਾ, ਯਾਨੀ ਕਿ ਰੈੱਡ ਜ਼ਿਆਦਾ ਪਸੰਦ ਕਰਦੇ ਨੇ। ਪਾ ਦਿਓ, ਫੁੱਲ ਵੀ ਪਾ ਦਿਓ ਇੱਕ ਤੋਂ। ਬਣਾਉਣਾ ਪੈ ਰਿਹਾ ਕਿ ਗੱਡੀ 'ਚ ਬਹਿ ਕੇ ਬਣਾਉਂਦੇ ਹਾਂ, ਅੱਜ ਏਦਾਂ ਹੀ ਬਣਾਉਣਾ ਪੈ ਰਿਹਾ। ਬਣਾਓ ਸਾਡੀ, ਅਸੀਂ ਲੇਟ ਬਹੁਤ ਹੋ ਗਏ ਆ ਬਾਲਾ ਜੀ ਵਾਸਤੇ।
ਬਣਾ ਕੇ ਰੱਖਿਆ ਕਰੋ ਮਾਲਾ।
मैम, अभी बना देता हूँ 5 मिनट में।
ਦਿਖਾਈ ਮਾੜੀ ਜਿਹੀ ਮਾਲਾ ਚੱਕ ਕੇ, ਮਾਲਾ ਦਿਖਾਈ ਚੱਕ ਕੇ ਮਾੜੀ ਜਿਹੀ। ਦੋ ਮਾਲਾ ਬਣਾਈਆਂ ਨੇ ਬਾਲਾ ਜੀ ਦੀ, ਦੂਜੀ ਵੀ ਦਿਖਾਈ। ਤੇ ਫੁੱਲ ਵੀ ਪਾ ਲੈਣੇ ਆਪਾਂ। ਠੀਕ ਹੈ ਜੀ, ਦੋ ਮਾਲਾ ਆਪਣੇ ਬਣ ਗਈਆਂ ਬਾਲਾ ਜੀ ਦੇ ਕੋਲ। ਜੀ ਕਿੰਨਾ ਸੋਹਣਾ ਮਾਹੌਲ, ਬੱਤਖਾਂ ਤੁਰੀਆਂ ਫਿਰਦੀਆਂ ਵਿੱਚ ਪਾਣੀ ਦੇ। ਵਾਹ ਵਾਹ ਵਾਹ। ਥਰਮਲ ਆ ਗਏ, ਝੀਲ ਆ ਗਈ, ਝੀਲ। ਜਾਂਦੇ ਜਾਂਦੇ ਰਸਤੇ 'ਚ ਦੇਖੋ ਜਾਨਵਰ। ਹਾਂ। ਧੁੰਦ ਪੂਰੀ ਇਸ ਟਾਈਮ ਤੇ, ਪੂਰੇ ਨਜ਼ਾਰੇ ਵਾਲਾ ਮੌਸਮ ਹੈਗਾ ਤੇ ਝੀਲਾਂ ਦਾ ਨਜ਼ਾਰਾ ਹੈਗਾ। ਤੇ ਬਾਹਰ ਨਿਕਲਦਾ ਪਤਾ ਲੱਗਦਾ, ਅੰਦਰ ਜਾਈਏ ਤੇ ਆਪਾਂ ਬੈਠੇ ਰਹਿੰਦੇ ਹੈਗੇ ਤੇ ਪਰ ਵਧੀਆ ਲੱਗ ਰਿਹਾ ਬਾਹਰ ਆ ਕੇ। ਉਹ ਦੇਖੋ ਥਰਮਲ, ਸਾਡੇ ਥਰਮਲ, ਆਨ ਬਾਨ ਸ਼ਾਨ ਬਠਿੰਡੇ ਦੀ। ਵਧੀਆ ਮਾਹੌਲ ਹੈ, ਸਾਰੇ ਬੈਠੇ ਨੇ। ਤੇ ਹਾਂ ਹਾਂ, ਇੱਧਰ ਨਾਲੇ ਰੇਹੜੀ ਲੱਗੀ ਆ ਜੂਸ ਦੀ ਰੇਹੜੀ, ਉਹਨਾਂ ਨੇ ਤਾਂ ਕਰਨੇ ਹੀ ਕਰਨੇ ਨੇ।
ਜੂਸ ਵਾਲੀ।
ਤੇ ਝੀਲਾਂ ਵੀ ਮੈਂ ਕਿਹਾ ਜਾਂਦੇ ਜਾਂਦੇ ਝੀਲਾਂ ਵੀ ਦਿਖਾਈ ਵਧੀਆ। ਸੀਤ ਹਵਾ, ਵਾਹ। ਹੈਪੀ ਨਿਊ ਇਅਰ ਸਾਰਿਆਂ ਨੂੰ ਬਈ, ਹੈਪੀ ਨਿਊ ਇਅਰ। ਨਵੇਂ ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ। ਮਜ਼ਾ ਬਹੁਤ ਆ। ਆ ਦੇਖੋ, ਇੱਥੇ ਵੀ ਝੂਟੇ ਲੈਣ ਆਵਾਂਗੇ ਕਿਸੇ ਦਿਨ। ਇੱਕ ਵਾਰੀ ਆਏ ਸੀਗੇ, ਮੁੜ ਕੇ ਆਏ ਨਹੀਂ। ਪੂਰਾ ਮਾਹੌਲ ਬਣ ਰਿਹਾ ਹੈ ਬੱਚੇ ਦਾ, ਵਧੀਆ ਲੱਗਦਾ। ਠੰਡ ਬਹੁਤ ਆ। ਉਰਵਸ਼ੀ, ਉਰਵਸ਼ੀ, ਠੰਡ ਬਹੁਤ ਆ। ਮੈਂ ਉਰਵਸ਼ੀ ਤੇ ਸੀਗੇ ਤੇ ਉਸੇ ਮੰਦਰ ਚੱਲੇ ਆ ਜੀ। ਬਾਬਾ ਜੀ ਮਿਹਰ ਕਰਦੇ ਆ ਜੀ। ਜੈ ਸ਼੍ਰੀ ਬਾਲਾ ਜੀ ਮਹਾਰਾਜ ਕੀ ਜੈ। ਦੇਖੋ ਝੰਡੇ ਬਾਬਾ ਜੀ ਦੇ। ਪਹੁੰਚ ਗਏ ਅਸੀਂ, ਠੰਡ ਬਹੁਤ ਆ। ਵਾਹ ਵਾਹ ਵਾਹ। ਜੈ ਸ਼੍ਰੀ ਰਾਮ। ਜੈ ਹੋਵੇ, ਜੈ ਹੋਵੇ, ਜੈ ਹੋਵੇ। ਲਓ ਬਈ ਸਕੂਟਰੀ ਆਪਣੀ। ਖਿਡੌਣੇ ਵੀ ਕਿਤੇ ਦੇਖੋ ਇੱਧਰ ਮੇਲੇ 'ਚ। ਆਈਆਂ ਆਈਆਂ। ਨਾ, ਹਜੇ ਨੀ ਜਾਂਦੇ ਆਪਾਂ। ਝੰਡੇ ਕਿੱਡੇ ਸੋਹਣੇ। ਵਾਸਤੇ ਲਿਆ ਚੂਰਮਾ ਔਰ ਸ਼ੰਕਰ ਭਗਵਾਨ ਜੀ ਦੇ ਲਈ ਲਏ ਪੇੜੇ, ਤੇ ਜਿਹੜੀ ਅਸੀਂ ਚੜ੍ਹਦੇ ਚੜਾਵਾਂਗੇ ਆਪਾਂ। ਤੇ ਲੰਗਰ ਵੀ ਸ਼ਾਇਦ ਲੱਗਿਆ ਹੋਇਆ ਹੈਗਾ, ਭੁੱਖ ਵੀ ਬਹੁਤ ਲੱਗੀ ਹੈਗੀ। ਚਾਹ ਪਾਣੀ ਦਾ ਵੀ ਇੰਤਜ਼ਾਮ ਵਧੀਆ ਹੈਗਾ ਵਾ ਇੱਥੇ। ਤੇ ਆਂਟੀ ਜੀ, ਫੁੱਲ ਵੀ ਲੈ ਲਓ, ਮਾਲਾ ਪਹਿਨਾ ਦਿਓ। ਜੈ ਸ਼੍ਰੀ ਬਾਲਾ ਜੀ ਮਹਾਰਾਜ। ਖੁਸ਼ੀਆਂ ਭਰਿਆ ਲੈ ਕੇ ਆਓ। ਜੈ ਸ਼੍ਰੀ ਗਣੇਸ਼ ਭਗਵਾਨ ਜੀ ਕੀ ਜੈ ਹੋ, ਜੈ ਹੋ, ਜੈ ਹੋ ਸ਼੍ਰੀ ਗਣੇਸ਼ ਭਗਵਾਨ ਜੀ। ਹਨੂਮਾਨ ਜੀ ਨੇ, ਹਾਂ, ਛੋਟੇ ਹਨੂਮਾਨ ਜੀ ਨੇ। ਤੇ ਦੇਖੋ, ਦਰਸ਼ਨ ਕਰੋ। ਆ ਚਿੰਤਪੁਰਨੀ, ਇੱਛਾ ਪੂਰਨੀ ਮੰਦਰ ਚਿੰਤਪੁਰਨੀ ਚਲਾ ਜਾਂਦਾ ਤੇ ਸੋ ਕਰੋ ਦਰਸ਼ਨ ਜੀ। ਰਾਧੇ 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 ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ। ਫੁੱਲਾਂ ਦੀ ਬੜੀ। ਰਾਧੇ ਕ੍ਰਿਸ਼ਨਾ, ਰਾਧੇ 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 ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਲక్ష్ਮੀ ਨਾਰਾਇਣ ਜੀ, ਲక్ష్ਮੀ ਨਾਰਾਇਣ, ਲక్ష్ਮੀ ਨਾਰਾਇਣ। ਸ਼੍ਰੀਮਨ ਨਾਰਾਇਣ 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 ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ।
ਜੈ ਸ਼ੰਭੂ। ਜੈ ਹੋ, ਜੈ ਹੋ, ਜੈ ਹੋ।
ਬਾਬਾ ਜੀ ਦੇ ਪੇੜੇ, ਬਾਬਾ ਜੀ ਦੇ ਪੇੜੇ।
की जय। जय शिव शंकर भोलेनाथ की जय। जय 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 जय। ओम नमो नमो शिवाय, ओम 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 नमो शिवाय। ओम गंगाधराय, ओम जटाधराय, ओम नीलकंठाय सदाशिवाय पार्वती ओम, पार्वती ओम, पार्वती ओम। ओम नमो शिवाय। ओम गंगाधराय, ओम जटाधराय, ओम पशुपताय पार्वती ओम, पार्वती ओम, पार्वती ओम, पार्वती ओम, पार्वती ओम। नमो नमो शिवाय। ओम नमो नमो शिवाय, नमो नमो शिवाय। ਮਾਤਾ ਜੀ, ਬਾਲਾ ਜੀ ਦੇ ਮਾਤਾ ਜੀ ਨੇ ਇਹ। ਕਰੋ ਜੀ ਦਰਸ਼ਨ। ਜੈ ਜੈ ਦੁਰਗੇ, ਜੈ ਜਵਾਲਾ ਮਾਂ, ਜੈ ਜੈ ਦੁਰਗੇ, ਜੈ ਜੈ ਜਵਾਲਾ ਮਾਂ, ਸਰਸਵਤੀ ਜੈ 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 ਜਵਾਲਾ ਜੈ ਜੈ।
ਚਲੋ, ਲੰਗਰ ਪੂਜਾ ਵੀ ਚੱਲ ਰਹੀ ਹੈ। ਦੇਖੋ ਇੱਧਰ ਕਿੰਨੀ, ਇੱਥੇ ਬਹਿ ਜਾਂਦੇ ਤਰ ਉਹ ਬੈਠੋ। ਚਲੋ ਲੰਗਰ ਖਾਓ ਜੀ, ਲੰਗਰ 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 ਲੰਗਰ। ਸੁੱਖ ਸ਼ਾਂਤੀਆਂ ਬਖਸ਼ਾਵੇ ਪ੍ਰਮਾਤਮਾ। ਅਲਖ ਨਿਰੰਜਨ, ਅਲਖ ਨਿਰੰਜਨ। ਹਾਂ ਬਈ, ਲੰਗਰ ਖਾਵਾਂਗੇ ਹੁਣ ਸਾਰੇ ਆਪਾਂ। ਇੱਥੇ ਲੰਗਰ ਬਣ ਰਿਹਾ ਹੈਗਾ ਜੀ। ਲੰਗਰ ਖਾਣ ਦੇ ਲਈ ਆਪਾਂ ਖਾਵਾਂਗੇ ਜੀ ਲੰਗਰ। ਅਵਤਾਰ ਜੀ ਲਿਆਏ ਨੇ ਪਲੇਟ ਇੱਕੋ ਹੀ। ਅੱਛਾ ਦੋ, ਮੈਂ ਕਿਹਾ ਇੱਕ ਆਪਾਂ ਪਹਿਲੇ ਵੀ ਲੰਗਰ ਖਾਣ ਪਾ ਗਏ ਨੇ। ਖੀਰ ਬਹੁਤ ਟੇਸਟ ਲੱਗਦੀ ਹੈ। ਲੱਤ ਦੁਖਦੀ ਆ। ਲਿਆ ਜੀ, ਹੁਣ ਕਟਾਵਾਂਗੇ ਆਪਾਂ ਫਿਰ ਪਰਚੀ, ਕਿਉਂਕਿ ਆਏ ਲੰਗਰ ਨਹੀਂ ਖਾਣਾ ਚਾਹੀਦਾ ਕਦੇ ਵੀ। ਜਿੰਨੀ ਸ਼ਰਧਾ ਹੋਵੇ ਓਨੀ ਪਰਚੀ ਕਟਵਾਉਣੀ ਚਾਹੀਦੀ। ਸੋ ਉੱਥੇ ਮੈਂ ਕਟਵਾ ਰਹੀ ਹਾਂ ਹੁਣ ਪਰਚੀ, ਨਾਲੇ ਪੀਵਾਂਗੇ ਚਾਹ। ਤੇ ਬਹੁਤ ਵਧੀਆ ਗਰਮ ਗਰਮ ਲੰਗਰ ਸੀਗਾ ਸਾਰਾ, ਪੂਰੀਆਂ ਦੀ, ਸਬਜ਼ੀ ਦੀ, ਕੜਾਹ ਦੀ, ਖੀਰ ਦੀ, ਬਹੁਤ ਵਧੀਆ ਲੰਗਰ ਚੱਲ ਰਿਹਾ। ਮੈਂ ਕਿਹਾ ਸਿੱਧੇ ਕਟਾ ਦੇ, ਮੈਂ ਗੂਗਲ ਪੇ ਕਰ ਦਿੰਦੀ, ਉਹਨਾਂ ਕੋਲ ਸਕੈਨਰ ਹੈ ਨਹੀਂ ਸੀਗਾ। ਤੇ ਪਰਚੀ ਕਟਾਤੀ, ਗਿਫਟੀ ਤੇ ਬਿਊਟੀ ਦੇ ਨਾਮ ਦੀ ਕਟਵਾਤੀ। ਦਰਸ਼ਨ ਹੋ ਗਏ ਬਾਬਾ ਜੀ ਦੇ ਵਧੀਆ, ਮਾਤਾ ਜੀ ਦੇ, ਸਾਰਿਆਂ ਦੇ। ਜੀ ਅਸੀਂ ਆਪਦੇ ਘਰ ਨੂੰ ਦਰਸ਼ਨ ਕਰ ਲਏ, ਲੰਗਰ ਛਕ ਲਿਆ, ਪਰਚੀ ਕਟਾਤੀ, ਚਾਹ ਪੀ ਲਈ ਤੇ ਬਹੁਤ ਵਧੀਆ ਦਰਸ਼ਨ ਹੋਏ ਨੇ।
ਬਾਬਾ ਬੁਲਾਉਂਦਾ ਨਾ ਵੇਖ ਅੱਜ।
ਸੰਗਤਾਂ ਸਾਰੀਆਂ ਹੈਗੀਆਂ ਨੇ, ਪਰਚੀ ਪਾ ਲਈ ਆ। ਮੈਂ ਕਿਹਾ ਥੋੜਾ ਜਿਹਾ ਪੁੰਨਦਾਨ ਕਰੋ ਵੀ, ਖੁੱਲੇ ਪੈਸੇ ਆਪਾਂ ਕਰਾ ਲਏ ਸੀਗੇ ਉੱਥੋਂ। ਅਵਤਾਰ ਕਿੱਧਰ ਗਏ? ਬਾਬੇ ਬੈਠੇ ਨੇ ਇੱਥੇ। ਲਓ ਲਓ ਪ੍ਰਸ਼ਾਦ ਲਓ ਬੱਚੋ। ਸਾਡਾ ਸੀਗਾ, ਕਹਿੰਦੇ ਪ੍ਰਸ਼ਾਦ ਘਰੇ ਨਹੀਂ ਇੰਨਾ ਲਿਜਾਈ ਹੁੰਦਾ, ਵੰਡਣਾ ਚਾਹੀਦਾ। ਸਾਡੇ ਘਰੇ ਕਿੰਨੇ ਕਿੰਨੇ ਦਿਨ ਪਿਆ ਰਹਿੰਦਾ, ਖਾਣ ਵਾਲਾ ਕੋਈ ਹੈ ਨਹੀਂਗਾ। ਤੇ ਅਸੀਂ ਪ੍ਰਸ਼ਾਦ ਇੱਥੇ ਹੀ ਬੱਚਿਆਂ ਨੂੰ ਵੰਡ ਦਿੱਤਾ ਹੈਗਾ।
ਆਹ ਜੋਕਰ ਜੋਕਰ ਹੀ ਬਣਾਇਆ ਵੀਡੀਓ।
ਜੈ ਸ਼੍ਰੀ ਬਾਲਾ ਜੀ ਮਹਾਰਾਜ। ਫੇਰ ਆਈਏ ਚੰਗੀਆਂ ਖੁਸ਼ੀਆਂ ਦੇ ਦਿਹਾੜੇ ਤੇ। ਆਹ ਦੇਖੋ ਬਾਬਾ ਜੀ ਆਪਾਂ ਨੂੰ ਬਾਏ ਕਰ ਰਹੇ ਨੇ। ਇਹ ਹਰ ਵਾਰੀ ਸਾਨੂੰ ਮਿਲਦੇ ਆ, ਹਰ ਵਾਰੀ ਸੇਵਾ ਕਰਦੇ ਨੇ। ਨਿਕਲੇ ਹੀ ਹੈ ਜੀ ਤੇ ਤਿਲਕ ਮੇਰਾ ਟੇਢਾ ਹੋ ਗਿਆ ਥੋੜਾ ਜਿਹਾ, ਚਲੋ ਸਿੱਧਾ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਤੇ ਦੇਖਿਆ ਹਵਾ ਦੇ ਨਾਲ ਤੇ ਗੱਡੀ ਮੇਰਾ ਤਾਂ ਸਵਾਦ ਹੀ ਆ ਗਿਆ, ਅੱਖਾਂ ਤੋਂ ਪਾਣੀ ਨਿਕਲਣ ਲੱਗ ਗਿਆ। ਪਰ ਜਾਣਾ ਬਹੁਤ ਜ਼ਰੂਰੀ ਸੀ ਮੇਰਾ। ਮੈਂ ਜਾਂਦੀ ਹੁੰਦੀ ਹਾਂ ਜੀ ਨਵੇਂ ਸਾਲ ਦੇ। ਮੌਸਮ ਬਹੁਤ ਵਧੀਆ, ਧੁੱਪ ਨਿਕਲੀ ਆ। ਥੋੜਾ ਜਿਹਾ ਦੇਖੋ ਸਾਡੇ ਪਿੰਡ ਦਾ ਜਹਾਜ਼। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਆਪਾਂ ਇੱਥੇ ਨੇੜੇ ਟਾਲ, ਆਪਾਂ ਰਾਹ 'ਚ ਰੁਕੇ ਸੀਗੇ ਤੇ ਹਰਾ ਪਾਇਆ ਪਸ਼ੂਆਂ ਨੂੰ, ਤੇ ਟਾਲ ਵਾਲਾ ਕਹਿੰਦਾ ਹੁਣ ਤੁਸੀਂ ਆਉਂਦੇ ਨਹੀਂ ਹੈਗੇ। ਮੈਂ ਕਿਹਾ ਵੀ ਮੇਰੀ ਲੱਤ ਦਰਦ ਕਰਨ ਲੱਗ ਗਈ ਸੀਗੀ। ਅਸੀਂ ਉਹਦਾ ਨੰਬਰ ਲੈ ਲਿਆ ਸੀਗਾ ਵੀ ਤੁਹਾਨੂੰ ਸੈਂਡ ਕਰ ਦਿਆ ਕਰਾਂਗੇ, ਸਾਡਾ ਹਰਾ ਪਾ ਦਿਆ ਕਰੋ, ਬਾਈ ਚਾਂਸ ਨਹੀਂ ਆਇਆ ਜਾਂਦਾ। ਤੇ ਸੋ ਤੁਸੀਂ ਵੀ ਅੱਜ ਪੁੰਨ ਦਾ ਕੰਮ ਕਰੋ, ਆ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਬਹੁਤ ਵਧੀਆ, ਮਤਲਬ ਕਿ ਨਵੇਂ ਸਾਲ ਦੇ ਵਿੱਚ ਵਧੀਆ ਕੰਮ ਕਰੋ, ਦਾਨ ਪੁੰਨ ਕਰੋ, ਹੈ ਨਾ। ਜੀ ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਗਏ ਘਰੇ ਤੇ ਠੰਡ ਵੜ ਗਈ ਸਾਡੇ ਸਰੀਰ 'ਚ, ਤੇ ਮੈਂ ਤਾਂ ਹੀਟਰ ਲਵਾਇਆ, ਲਵਾ ਕੇ ਪਈ ਆ। ਤੇ ਹੁਣ ਆਉਂਦੇ ਹੀ ਇੱਕ ਇਨਵੀਟੇਸ਼ਨ ਹੋਰ ਆਇਆ ਪਿਆ ਗਾ, ਨਾਮਕਰਨ ਆ ਕਿਸੇ ਦੇ ਬੱਚੇ ਦਾ, ਉਹਨਾਂ ਨੇ ਬੁਲਾਇਆ 6 ਵਜੇ। ਹੁਣ ਮੈਨੂੰ ਨਹੀਂ ਪਤਾ ਜਾ ਹੋਊਗਾ ਕਿ ਨਹੀਂ ਪਤਾ, ਮੈਨੂੰ ਨਹੀਂ ਲੱਗਦਾ ਜਾਊ, ਵੈਸੇ ਸ਼ਗਨ ਦੇ ਆਊਂਗੀ, ਪਰ ਮੈਥੋਂ ਜਾਇਆ ਨਹੀਂ ਜਾਣਾ ਹੈਗਾ। ਤੇ ਉਹ ਕਹਿੰਦੇ ਜ਼ਰੂਰ ਆਇਓ, ਸਾਨੂੰ ਨਹੀਂ ਪਤਾ ਹੈਗਾ, ਜਿਵੇਂ ਮਰਜ਼ੀ ਪਹੁੰਚਿਓ, ਪਰ ਮੇਰੇ ਤੋਂ ਨਹੀਂ ਜਾਇਆ ਜਾਣਾ ਭਾਈ, ਠੰਡ ਮੇਰੇ ਤਾਂ ਵੜ ਗਈ ਸਰੀਰ 'ਚ ਸਾਰੇ। ਮੈਂ ਤਾਂ ਆ ਕੇ ਚਾਹ ਪੀਤੀ ਤੇ ਨਹੀਂ ਅੱਗੇ ਅੰਦਰ ਹੀ ਹੁੰਦੇ ਆ, ਠੰਡ ਲੱਗਦੀ ਨਹੀਂ ਕਿਉਂਕਿ ਸਾਡੇ 24 ਘੰਟੇ ਹੀਟਰ ਲੱਗਿਆ ਰਹਿੰਦਾ ਅੰਦਰ। ਤੇ ਅੱਜ ਤਾਂ ਠੰਡ ਹੀ ਨਹੀਂ ਪੂਰੀ ਹੋਈ, ਲੈਂਦੀ ਨਹੀਂ ਹੈਗੀ। ਰਜਾਈ ਵੀ ਆ ਦੇਖ ਲਓ, ਰਜਾਈ ਲੈ ਕੇ ਪਈ ਆ ਉੱਤੇ, ਜਮਾ ਹੀ ਨਹੀਂ, ਆ ਦੇਖ ਲਓ। ਤੇ ਹਾਏ ਠੰਡ ਬਹੁਤ ਆ ਬਈ। ਤੇ ਚਲੋ ਕੋਈ ਗੱਲ ਨਹੀਂ, ਇੱਕ ਪੁੰਨ ਦਾ ਤਾਂ ਕੰਮ ਕਰਕੇ ਆਏ ਆ ਨਾ, ਮੰਦਰ ਜਾ ਕੇ ਆਏ ਹੈਗੇ। ਤੇ ਗਿਫਟ ਦਾ ਫੋਨ ਆਇਆ ਸੀਗਾ, ਖਾਟੂ ਸ਼ਾਮ ਜੀ ਦੇ ਦਰਸ਼ਨ ਉਹਨੇ ਕਰ ਲਏ ਨੇ ਤੇ ਮੈਨੂੰ ਪੁੱਛਦਾ ਸੀ, ਮੰਮੀ ਕਿਹੜੀ ਮੂਰਤੀ ਮੰਗਾਈ ਸੀ? ਬਾਲਾਂ ਵਾਲੀ ਮੂਰਤੀ ਖਾਟੂ ਸ਼ਾਮ ਜੀ ਦੀ ਮੰਗਾਈ ਹੈ ਮੈਂ ਮੂਰਤੀ, ਤੇ ਰੱਖੂੰਗੀ ਮੈਂ ਉਹਨੂੰ ਬਹੁਤ ਸੋਹਣੀ। ਮੈਂ ਕਿਹਾ ਲਿਆ, ਵਾਰੀ ਵਾਰੀ ਜਾਇਆ ਨਹੀਂ ਜਾਂਦਾ ਹੁੰਦਾ। ਤੇ ਹੁਣ ਦੇਖਦੇ ਹਾਂ ਜੀ ਆਪਾਂ ਨਵੇਂ ਨਵੇਂ ਕਰਦੇ ਹਾਂ ਨਵੇਂ ਸਾਲ 'ਚ ਕੰਮ। ਤੇ ਅਸੀਂ ਪਹੁੰਚ ਚੁੱਕੇ ਹਾਂ ਘਰੇ, ਪਈ ਹਾਂ ਮੈਂ ਤਾਂ ਰਜਾਈ 'ਚ। ਓ ਹੋ ਹੋ ਹੋ, ਠੰਡ ਬਹੁਤ ਆ ਭਾਈ, ਬਾਹਰ ਤਾਂ ਨਿਕਲਣਾ ਬਹੁਤ ਮੁਸ਼ਕਲ ਹੈਗਾ। ਰਾਧੇ ਰਾਧੇ।